ਆਹ ਸਾਊਂਡ ਵਾਲਿਆਂ ਨੂੰ ਬੇਨਤੀ, ਥੋੜੇ ਘਟਾਈ। ਵਾਹਿਗੁਰੂ ਵਾਹਿਗੁਰੂ। ਜਿੱਥੇ ਵੀ ਖਾੜਾ ਸਜਿਆ ਹੋਇਆ, ਉਹਨਾਂ ਕਰ ਲਓ, ਸਿੰਘਾਂ ਜੀ ਨੂੰ ਦੇਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਜਿੱਥੇ ਦੇਸ਼ ਵਿਦੇਸ਼ ਧਰਤੀ ਦੇ ਕੋਨੇ-ਕੋਨੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਛੇ ਤਰੀਕ ਨੂੰ ਮਨਾਏ ਜਾ ਰਹੇ ਹਨ, ਉੱਥੇ ਹੀ ਜਲੰਧਰ ਸ਼ਹਿਰ ਦੇ ਵਿੱਚ ਸਮੁੱਚੀਆਂ ਹੀ ਸਿੰਘ ਸਭਾਵਾਂ, ਸੁਸਾਇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਜੋ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ, ਨਿਸ਼ਾਨ ਨਗਾਰਿਆਂ ਦੀ ਤਾਬਿਆ ਹੇਠ ਜੋ ਮਹਾਨ ਨਗਰ ਕੀਰਤਨ ਅੰਮ੍ਰਿਤ ਵੇਲੇ ਆਰੰਭ ਹੋ ਕੇ ਸ਼ਹਿਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਜੋਤੀ ਚੌਂਕ ਵਿਖੇ ਪਹੁੰਚਿਆ ਹੈ, ਜਿੱਥੇ ਸਾਡੇ ਸਤਿਕਾਰਯੋਗ ਹੈਰੀ ਚੱਢਾ ਜੀ ਹਰੇਕ ਸਾਲ ਹੀ ਜੋ ਸੰਗਤਾਂ ਵਾਸਤੇ ਬਹੁਤ ਵੱਡੇ ਹੀ ਪ੍ਰਬੰਧ ਕਰਦੇ ਹਨ, ਉੱਥੇ ਹੀ ਗੱਤਕੇ ਦੀਆਂ ਸਟੇਜਾਂ, ਹੋਰ ਵੀ ਲੰਗਰ ਪਾਣੀ ਦਾ ਪ੍ਰਬੰਧ ਕਰਕੇ ਸਮੁੱਚੀਆਂ ਹੀ ਖੁਸ਼ੀਆਂ ਮਨਾਇਤ ਕਰਦੇ ਹਨ। ਉੱਥੇ ਹੀ ਸੰਤ ਸਿਪਾਹੀ ਗੱਤਕਾ ਅਖਾੜਾ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜੋ ਗੱਤਕਾ ਅਖਾੜਾ ਹੈ, ਉਹ ਗੱਤਕੇ ਦੀ ਸੇਵਾ ਨਿਭਾ ਰਿਹਾ ਹੈ। ਉੱਥੇ ਹੀ ਰਣਜੀਤ ਅਖਾੜਾ ਨਿਹੰਗ ਸਿੰਘਾਂ, ਉਹ ਵੀ ਆਪਣੀ ਗੱਤਕੇ ਦੀ ਹਾਜ਼ਰੀ ਭਰਦੇ ਹੋਏ, ਉੱਥੇ ਹੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਵੱਲੋਂ ਅਤੀ ਸਤਿਕਾਰਯੋਗ ਬਾਬਾ ਜੀ ਬਾਬਾ ਨਾਗਰ ਸਿੰਘ ਸਾਹਿਬ, ਉਹਨਾਂ ਨੇ ਆਪ ਆਉਣਾ ਸੀ, ਕੁਝ ਰੁਝੇਵਿਆਂ ਕਰਕੇ ਉਹਨਾਂ ਨੇ ਪ੍ਰਭਜੀਤ ਸਿੰਘ ਜੀ, ਬਾਬਾ ਪ੍ਰਭਜੀਤ ਸਿੰਘ ਜੀ ਜੋ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਆਪਣੇ ਵਿੱਚ ਹਾਜ਼ਰੀ ਭਰ ਰਹੇ ਹਨ, ਉੱਥੇ ਹੀ ਬਾਬਾ ਗੁਰਪਾਲ ਸਿੰਘ ਜੀ, ਇਹ ਵੀ ਕੈਨੇਡਾ ਤੋਂ, ਉੱਥੇ ਹੀ ਭਾਈ ਮਣੀ ਸਿੰਘ ਜੀ ਜੋ ਬਾਬਾ ਜੀ ਦੇ ਨਾਲ ਸੇਵਾ ਨਿਭਾ ਰਹੇ ਹਨ, ਉੱਥੇ ਹੀ ਪੂਰੀਆਂ ਜਲੰਧਰ ਸ਼ਹਿਰ ਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਅਤੇ ਦਾਸ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਹਾਜ਼ਰੀ ਭਰਦਾ ਹਾਂ। ਉੱਥੇ ਹੀ ਇੱਕ ਜ਼ਰੂਰੀ ਬੇਨਤੀ ਹੈ ਕਿ ਜੋ ਬਾਬਾ ਫਤਿਹ ਸਿੰਘ ਜੀ ਫਾਊਂਡੇਸ਼ਨ ਜੋ ਫਰਵਰੀ ਦੇ ਵਿੱਚ ਚੌਦਾਂ ਫਰਵਰੀ ਨੂੰ ਜਲੰਧਰ ਸ਼ਹਿਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੱਤਕੇ ਮੁਕਾਬਲੇ ਕਰਵਾਏ ਜਾ ਰਹੇ ਹਨ, ਉੱਥੇ ਹੀ ਸੰਤ ਸਿਪਾਹੀ ਗੱਤਕਾ ਅਖਾੜਾ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਵੱਲੋਂ ਜੋ ਪ੍ਰਬੰਧ ਕੀਤਾ ਜਾਵੇ।
ਸੋ ਪੂਰੀਆਂ ਹੀ ਦੇਸ਼ ਵਿਦੇਸ਼ ਦੇ ਵਿੱਚੋਂ ਟੀਮਾਂ ਪਹੁੰਚ ਰਹੀਆਂ ਹਨ, ਜਿਸ ਦੇ ਵਿੱਚ ਫਸਟ ਟੀਮ ਨੂੰ ਇੱਕ ਲੱਖ ਰੁਪਈਆ ਇਨਾਮ, ਦੂਸਰੇ ਵਾਲੀ ਨੂੰ ਇਕਿਆਸੀ ਹਜ਼ਾਰ ਰੁਪਈਆ, ਤੀਸਰੇ ਵਾਲੀ ਨੂੰ ਇਕਹੱਤਰ ਹਜ਼ਾਰ ਰੁਪਈਆ ਇਨਾਮ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਸੋ ਜਿੰਨੀਆਂ ਵੀ ਗੱਤਕੇ ਵਾਲੀਆਂ ਟੀਮਾਂ ਹਨ, ਇਹਨਾਂ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਮਿਹਨਤ ਕਰਕੇ ਇਸ ਮੁਕਾਬਲਿਆਂ ਵਿੱਚ ਹਿੱਸਾ ਲਈਏ। ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਜੋ ਚੌਦਾਂ ਫਰਵਰੀ ਨੂੰ ਬਹੁਤ ਵੱਡੇ ਪੱਧਰ ਤੇ ਜੋ ਗੱਤਕੇ ਮੁਕਾਬਲੇ ਹੋਣ ਜਾ ਰਹੇ ਹਨ, ਉੱਥੇ ਵੀ ਸਾਰੇ ਸੰਗਤਾਂ ਨੇ ਪਹੁੰਚਣਾ ਹੈ। ਸਾਰੀ ਸੰਗਤ ਨੂੰ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਲੱਖ ਲੱਖ ਵਧਾਈਆਂ ਹਨ ਜੀ। ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਹੁਣ ਆਪ ਜੀ ਨੂੰ ਸੋ ਛੋਟੀ ਛੋਟੀ ਬੱਚੀ ਸ਼ਹਿਨਾਰ ਕੌਰ ਸੋ ਆਪ ਜੀ ਨੂੰ ਕੁਝ ਬਚਨ ਕਰੇਗੀ।
ਜਿੱਤਿਆਂ ਫੌਜਾਂ ਦੇ ਮਾਲਕੋ, ਸਤਿਗੁਰੂ ਰੱਖਿਓ ਮਿਲਵਾਣੇ ਦੀ ਲਾਜ। ਜਿੱਤੋ ਗੁਪਤੋ ਸ਼ਹੀਦੋ ਸਿੰਘੋ, ਸ਼ਬਦ ਗੁਰ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਗੀਆਂ ਫੌਜਾਂ ਦੇ ਮਾਲਕੋ, ਸਤਿਗੁਰੂ ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਧੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਸਦਾ ਨਾਮ ਜਪੇ।
ਭਾਈ ਬਘੇਲ ਸਿੰਘ ਜੀ ਨੂੰ ਬੇਨਤੀ ਕੀਤੀ ਜਾਂਦੀ, ਚਮਕੌਰ ਸਾਹਿਬ ਦਾ ਇਤਿਹਾਸ ਸੁਣਾ ਦਿਓ।
ਕਾਲ ਅਕਾਲ ਅਕਾਲ। ਗੁਰਬਰ ਕਾ ਤੇਗ ਦੇਗ ਫਤਿਹ, ਗੁਰਬਰ ਖਾਲਸੇ ਕੀ ਹਰ ਮੈਦਾਨ ਵਾਰ।
ਹਾਂ, ਰਣਜੀਤ ਗੱਤਕਾ ਅਖਾੜਾ ਨੂੰ ਬੇਨਤੀ ਏ
ਵਾਹਿਗੁਰੂ ਜੀ ਕਾ ਖਾਲਸਾ।
ਕਿ ਦੋ ਮਿੰਟ ਸਾਹਿਬ ਭਾਈ ਬਘੇਲ ਸਿੰਘ, ਸ਼ੇਰ ਸਿੰਘ ਜੀ, ਬਘੇਲ ਸਿੰਘ ਜੀ ਚਮਕੌਰ ਸਾਹਿਬ ਦਾ ਇਤਿਹਾਸ ਸੁਣਾਉਣ ਲੱਗੇ ਗੱਜ ਕੇ ਜਰਾ।
ਵਾਹਿਗੁਰੂ ਜੀ ਕੀ ਫਤਿਹ।
ਹੈਂ, ਦਮਾਲਾ ਬੰਨਣਾ ਬਗੈਰ ਬੰਨ ਲਓ।
ਸੋ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਬਘੇਲ ਸਿੰਘ ਆਪ ਜੀ ਨੂੰ ਹੁਣ ਬਿਨਾਂ ਸ਼ੀਸ਼ੇ ਤੋਂ, ਜਿਹਨੂੰ ਕਹਿ ਦਿੰਦੇ ਮੂੰਹ ਜ਼ਬਾਨੀ, ਬਿਨਾਂ ਚੁਗਲ ਦੇਖੇ, ਨਿਹੰਗ ਸਿੰਘ ਸ਼ੀਸ਼ੇ ਨੂੰ ਚੁਗਲ ਕਹਿ ਦਿੰਦੇ ਹਨ, ਬਿਨਾਂ ਚੁਗਲ ਦੇਖੇ ਜਿਵੇਂ ਜੰਗ ਯੁੱਧਾਂ ਦੇ ਵਿੱਚ ਖਾਲਸਾ ਜੰਗਲਾਂ ਦੇ ਵਿੱਚ ਰਹਿੰਦਾ ਸੀ।
ਮਿੰਟ, ਦੋ ਮਿੰਟ ਢੋਲ ਬੰਦ ਰੱਖਿਓ ਯਾਰ।
ਅੱਜ ਕੱਲ ਤਾਂ ਸਮਾਂ ਇਹੋ ਜਿਹਾ ਹੋ ਗਿਆ ਕਿ ਪੱਗਾਂ ਬੰਨਣ ਨੂੰ ਵੀ, ਦਮਾਲੇ ਬੰਨਣ ਨੂੰ ਘੰਟਾ ਘੰਟਾ, ਡੇਢ ਡੇਢ ਘੰਟਾ ਲੱਗ ਜਾਂਦਾ। ਪਰ ਖਾਲਸੇ ਨੂੰ ਹੁਕਮ ਹੈ, ਜਿਹੜਾ ਦਮਾਲੇ ਦਾ ਸ਼ਲੋਕ ਉਚਾਰਿਆ ਗੁਰੂ ਸਾਹਿਬ ਜੀ ਨੇ, ਉਸ ਸਮੇਂ ਦੇ ਵਿੱਚ ਸੀਮਤ ਰਹਿ ਕੇ ਗੁਰੂ ਕੀ ਫੌਜ ਨੇ ਦਮਾਲਾ ਝੁਲਾਉਣਾ ਹੁੰਦਾ ਹੈ। ਜਿਹੜਾ ਦਮਾਲੇ ਦਾ ਸ਼ਲੋਕ ਹੈ ਨਾ, ਓਨਾ ਸਮਾਂ ਹੀ ਸਤਿਗੁਰਾਂ ਨੇ ਦਿੱਤਾ ਹੈ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਇਹ ਤਿਆਰ ਬਰ ਤਿਆਰ ਰਹਿੰਦੀ ਹੈ। ਇਸ ਕਰਕੇ ਸਤਿਗੁਰਾਂ ਨੇ ਖਾਲਸੇ ਨੂੰ ਇਹ ਤਿਆਰ ਬਰ ਤਿਆਰ ਰਹਿਣ ਦਾ ਹੁਕਮ ਦਿੱਤਾ ਤੇ ਜਿੰਨਾ ਸ਼ਲੋਕ ਹੈ, ਸ਼ਲੋਕ ਦੇ ਅੰਦਰ ਅੰਦਰ ਹੀ ਖਾਲਸਾ ਦਮਾਲਾ ਝੁਲਾ ਲੈਂਦਾ ਹੈ। ਸੋ ਬਿਨਾਂ ਸ਼ੀਸ਼ਾ ਦੇਖੇ ਜੋ ਗੁਰੂ ਕੀ ਲਾਡਲੀ ਫੌਜ ਬਘੇਲ ਸਿੰਘ ਜੀ, ਇਹ ਕੇਸਾਂ ਵਾਲੇ ਸ਼ਸਤਰ ਹਨ।
ਕਿਉਂਕਿ ਨਿਹੰਗ ਸਿੰਘ ਜਿਹੜੇ ਹਨ, ਇਹ ਕਈ ਵਾਰ ਨਾ ਮਨ ਦੇ ਵਿੱਚ ਸ਼ੰਕਾ ਆ ਜਾਂਦਾ ਕਿ ਨਿਹੰਗ ਸਿੰਘ ਸ੍ਰੀ ਸਾਹਿਬਾਂ ਲਾਹ ਕੇ ਰੱਖਤੀਆਂ, ਐਂ ਕਰਤਾ, ਪਰ ਜਿਹੜੇ ਕੇਸਾਂ ਦੇ ਵਿੱਚ ਸ਼ਸਤਰ ਹੁੰਦੇ ਹਨ, ਇਹ ਅੰਦਰ ਹੁੰਦੇ, ਗੁਪਤ ਹੁੰਦੇ ਹਨ। ਇਹ ਤਾਂ ਰੱਖਦੇ ਹਨ ਕਿ ਜੰਗ ਯੁੱਧ ਕਰਦਿਆਂ ਸ਼ਸਤਰ ਵਿਸਰ ਜਾਵੇ, ਤੇ ਇਹ ਜਿਹੜੇ ਸ਼ਸਤਰ ਹਨ ਆਪਣੇ ਕਕਾਰ ਪੂਰੇ ਰੱਖਦੇ ਹਨ। ਇਹਨਾਂ ਦੇ ਵਿੱਚ ਗੋਲ ਚੱਕਰੀ, ਖੰਡਾ, ਬਾਗ, ਤੀਰ ਤੇ ਸ੍ਰੀ ਸਾਹਿਬ ਹੁੰਦੀ ਹੈ। ਸੋ ਹੁਣ ਆਪ ਜੀ ਨੂੰ ਬਿਨਾਂ ਸ਼ੀਸ਼ੇ ਦੇਖਿਆ, ਬਿਨਾਂ ਚੁਗਲ ਦੇਖਿਆ ਹੀ ਬਘੇਲ ਸਿੰਘ ਜੀ ਦਮਾਲਾ ਚਲਾ ਕੇ ਦਿਖਾਉਣਗੇ। ਤਿਆਰ ਬਰ ਤਿਆਰ ਹੋ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਭਾਈ ਸ਼ੇਰ ਸਿੰਘ ਜੀ, ਜੇ ਦਮਾਲੇ ਵਾਲਾ ਸ਼ਲੋਕ ਹੈਗਾ ਤੇ ਉਹ ਦੇ ਦਿਓ ਉਹਨੂੰ, ਉੱਥੇ ਚਲਾ ਦੇਗਾ ਦਮਾਲੇ ਵਾਲਾ। ਦਮਾਲੇ ਵਾਲਾ ਸ਼ਲੋਕ ਛੇਤੀ ਕਰੋ, ਪਰ ਛੇਤੀ ਨਾਲ ਨਾਲ ਫਿਰ ਸਿੰਘ ਜ਼ਿਆਦਾ ਵਧੀਆ ਲੱਗਣਗੇ। ਜਲਦੀ ਕਰੋ, ਜਲਦੀ।
ਪਤ ਰਾਖੀ ਗੁਰਪਾਲ ਬ੍ਰਹਮ ਦਰ ਪਰਪੰਚ ਮੋਹ ਵਿਕਾਰ, ਨਾਨਕ ਸਬਦ ਅਰਾਧੀਐ ਅੰਤ ਨ ਪਾਰਾਵਾਰ।
ਆਵਾਜ਼ ਕਰਦੇ ਪੂਰੀ, ਆਵਾਜ਼ ਕਰਦੇ ਫੁੱਲ।
ਸ਼ਲੋਕ। ਤਜੇ ਜੋ ਦੁਮਾਲਾ ਛੁਟੇ ਖੂਬ ਫਰ ਰਾਜ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੈ ਗੋਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜਬ ਕਾ ਜੁਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਰੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੇ ਸੀਸ ਹਮਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੇ ਸੀਸ ਹਮਾਰਾ ਹੈ। ਲਟ ਪਟ ਫਰਰੇ ਸਜ ਰਹੇ, ਗੁਰ ਸ਼ਬਦਨ ਕੀ ਭਈ ਚੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ ਸਭ ਕੁਲ ਲਿਆ ਉਧਾਰ। ਲਟ ਪਟ ਫਰਰੇ ਸਜ ਰਹੇ, ਗੁਰ ਸ਼ਬਦਨ ਕੀ ਭਈ ਚੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ ਸਭ ਕੁਲ ਲਿਆ ਉਧਾਰ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਵਰੈ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ਵਰੈ।
ਸਰਬ ਰਖਿਆ ਗੁਰ ਦਿਆਲਹਿ, ਭੈ ਦੂਖ ਬਿਨਾਸਨਹਿ, ਭਗਤ ਵਛਲ ਅਨਾਥ ਨਾਥੇ, ਸ਼ਰਨ ਨਾਨਕ ਪੁਰਖ ਅਚੁੱਤਹਿ। ਸਰਬ ਰਖਿਆ ਗੁਰ ਦਿਆਲਹਿ, ਭੈ ਦੂਖ ਬਿਨਾਸਨਹਿ, ਭਗਤ ਵਛਲ ਅਨਾਥ ਨਾਥੇ, ਸ਼ਰਨ ਨਾਨਕ ਪੁਰਖ ਅਚੁੱਤਹਿ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਹਉ ਸਭ ਹੋਈ ਛਿੰਝ ਇਕੱਠੀਆ, ਦਿਓ ਬੈਠਾ ਵੇਖੈ ਆਪ ਜੀਓ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆ, ਦਿਓ ਬੈਠਾ ਵੇਖੈ ਆਪ ਜੀਓ। ਵਾਤ ਵਜਨ ਟਮਕ ਭੇਰੀਆਂ, ਮਲ ਲੱਥੇ ਲੈ ਤੇ ਫੇਰੀਆ। ਨਿਹਤੇ ਨਾ ਬਾਹਰਾ, ਹਰ ਦੀਸਹਿ ਹਾਜ਼ਰ ਜਾਹਰਾ। ਤੂੰ ਵਰਨਾ ਚਿਹਨਾ, ਹਰ ਦੀਸਹਿ ਹਾਜ਼ਰ ਜਾਹਰਾ। ਸੁਣ ਸੁਣ ਤੁਝੈ ਧਿਆਏਂਦੇ, ਤੇਰੇ ਭਗਤ ਰਤੇ ਗੁਣ ਤਾਸ ਜੀਓ। ਤੂੰ ਵਰਨਾ ਚਿਹਨਾ ਬਾਹਰਾ, ਹਰ ਦੀਸਹਿ ਹਾਜ਼ਰ ਜਾਹਰਾ। ਸੁਣ ਸੁਣ ਤੁਝੈ ਧਿਆਏਂਦੇ, ਤੇਰੇ ਭਗਤ ਰਤੇ ਗੁਣ ਤਾਸ ਜੀਓ। ਮੈਂ ਜੁਗ ਜੁਗ ਦੈ ਸੇਵੜੀ, ਗੁਰ ਕੱਟੀ ਮਹਿੰਦੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚੋ ਨਾਨਕ, ਅਵਸਰ ਲੱਦਾ ਭਾਲ ਜੀਓ। ਮੈਂ ਜੁਗ ਜੁਗ ਦੈ ਸੇਵੜੀ, ਗੁਰ ਕੱਟੀ ਮਹਿੰਦੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚੋ ਨਾਨਕ, ਅਵਸਰ ਲੱਦਾ ਭਾਲ ਜੀਓ।
ਸਤਿ ਸ੍ਰੀ ਅਕਾਲ। ਸ੍ਰੀ ਮਹਾਕਾਲ ਜੀ ਸਹਾਇ। ਸ਼ਲੋਕ ਦਮਾਲੇ ਦਾ ਸ਼ਲੋਕ। ਭਟ ਰਾਖੀ ਗੁਰ ਪਾਰ ਬ੍ਰਹਮ, ਧਜ ਪਰਪੰਚ ਮੋਹ ਵਿਕਾਰ। ਨਾਨਕ ਸਾਊ ਅਰਾਧੀਐ, ਅੰਤ ਨ ਪਾਰਾਵਾਰ। ਸਜੈ ਜੋ ਦੁਮਾਲਾ ਛੁਟੈ ਸੋਗ ਹਰਣਾ, ਅਜਬ ਸੋਹੈ ਚੱਕਰ ਖੰਡੇ ਤੋੜੇ ਵਾਲਾ।
ਪੰਜ ਸੌ ਇੱਕ ਰੁਪਿਆ ਗੋਪਾਲ ਇਮੀਗ੍ਰੇਸ਼ਨ ਵੱਲੋਂ ਭਾਈ ਬਘੇਲ ਸਿੰਘ ਵਾਸਤੇ।
ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ। ਚਲੇ ਤੋ ਤੇਰਾ ਜੈਸਾ ਪੰਥ ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਛਈ ਮਈ ਮਾਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ।
ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ।
ਰਾਜੂ ਮੱਕੜ ਜੀ ਨੀਲੇ ਮੈਂ ਤੋਂ ਪੰਜ ਸੌ ਦਾ।
ਸਿਰ ਪਰ ਮੁਕਟ ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੇ ਸੀਸ ਹਮਾਰਾ ਹੈ।
ਢੋਲ ਬੰਦ ਕਰ ਦੋ, ਢੋਲ ਬੰਦ ਕਰ ਦੋ।
ਲੱਖ ਪਟ ਹਰਦੈ ਸਾਜ ਰਹੈ, ਗੁਰ ਸ਼ਬਦ ਗਨ ਕੀ ਭਈ ਟੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ ਸਭ ਕੁਲ ਲਿਆ ਉਧਾਰ। ਸਿਰ ਮਸਤਕ ਰਖਿਆ ਪਾਰ ਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਵਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਤਨ ਚਰਨ ਰਖਿਆ ਜਗਦੀਸ਼ਵਰ ਹੈ। ਸਰਬ ਰਖਿਆ ਗੁਰ ਦਿਆਲ ਹੈ, ਭੈ ਦੂਖ ਵਿਨਾਸ਼ਨ ਹੈ। ਭਗਤ ਵਛਲ ਅਨਾਥ ਨਾਥ ਹੈ, ਸ਼ਰਨ ਨਾਨਕ ਪੁਰਖ ਅਟੁੱਟ ਹੈ। ਤੇ ਲੇਦੇ ਫੇਰੀਆ ਨਹੱਤੇ ਪੰਜ ਜੁਆਨ ਮੈਂ ਗੁਰ ਥਾਪੀ ਦਿੱਤੀ ਕਾਂਡ ਜੀਓ। ਸਭ ਇਕੱਠੇ ਹੋਏ ਆਇਆ, ਕਰ ਜਾਸਨ ਵਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚਲੇ ਮੂਲ ਗਵਾਏ ਜੀਓ। ਤੂੰ ਵਰਣਾ ਕਹਿਣਾ ਬਾਹਰਾ, ਹਰ ਦੀਸੇ ਹਾਜ਼ਰ ਜਹਰਾ। ਸੁਣ ਸੁਣ ਤੁਵੇ ਧਿਆਏ ਤੇ ਤੇਰੇ ਭਗਤ ਰਤੇ ਗੁਰਦਾਸ ਜੀਓ। ਮੈਂ ਜੁਗ ਜੁਗ ਦੇ ਸੇਵੜੀ, ਗੁਰ ਕੱਟੀ ਮਹਿੰਦੀ ਦੇਵੜੀ। ਹਉ ਬਹੁੜ ਖਿੰਚ ਨਾ ਨਚਾਓ, ਨਾਨਕ ਅਸਰ ਲੱਦਾ ਭਾਲ ਜੀਓ। ਮੈਂ ਜੁਗ ਜੁਗ ਦੇ ਸੇਵੜੀ, ਗੁਰ ਕੱਟੀ ਮਹਿੰਦੀ ਦੇਵੜੀ। ਹਉ ਬਹੁੜ ਢਿੱਗ ਨਾਚੋ, ਨਾਨਕ ਅਸੁਰ ਲੱਦਾ ਭਾਲ ਜੀਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ,
ਗੱਜ ਕੇ ਜੈਕਾਰੇ ਜਾਵੇ ਫਤਿਹ ਪਾਵੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸੰਗਤ ਜੀ, ਇੱਕ ਜੈਕਾਰਾ ਤੁਹਾਡੇ ਵੱਲੋਂ ਸੰਗਤ ਜੀ, ਪਤਾ ਚੱਲੇ ਸਿੰਘਾਂ ਦਾ ਉਤਸ਼ਾਹ ਕੀ ਹੁੰਦਾ। ਕੋਈ ਸੋਹਣਿਆ
ਸਤਿ ਸ੍ਰੀ ਅਕਾਲ। ਇਹ ਸਨ ਬਾਬਾ ਬਘੇਲ ਸਿੰਘ ਜੀ, ਜਿਨ੍ਹਾਂ ਨੇ ਬਿਨਾਂ ਸ਼ੀਸ਼ਾ ਦੇਖੇ ਹੀ ਦਮਾਲਾ ਝੁਲਾਇਆ ਹੈ, ਅੱਜ ਵੀ ਦਲਾਂ ਪੰਥਾਂ ਦੇ ਵਿੱਚ ਜੋ ਨਿਹੰਗ ਸਿੰਘ ਫੌਜਾਂ ਵਿਚਰਦੀਆਂ ਹਨ, ਜੋ ਚੱਕਰਵਰਤੀ ਰਹਿੰਦੇ ਹਨ, ਉਹ ਇਸੇ ਤਰ੍ਹਾਂ ਹੀ, ਕਿਉਂਕਿ ਦੇਖੋ ਬੈਠ ਕੇ ਦਮਾਲਾ ਝੁਲਾਉਣਾ, ਗੁਰੂ ਸਾਹਿਬ ਜੀ ਨੇ ਜਿਹੜੀ ਆਪਾਂ ਨੂੰ ਸਿੰਘਾਂ ਨੂੰ ਮਰਜ਼ਾਦਾ ਬਖਸ਼ਿਸ਼ ਕੀਤੀ ਹੈ, ਆਪਣੇ ਗੋਡਿਆਂ ਦੇ ਉੱਤੇ ਹਜੂਰੀਆ ਵਿਛਾ ਕੇ ਕੇਸਾਂ ਨੂੰ ਕੰਘਾ ਕਰਨਾ ਕਿ ਜਿਹੜੇ ਕੇਸ ਹਨ ਉਹ ਆਪਣੇ ਹਜੂਰੀਏ ਦੇ ਵਿੱਚ ਰਹਿਣ, ਹਜੂਰੀਏ ਦੇ ਵਿੱਚੋਂ ਕੇਸ ਇਕੱਠੇ ਕਰਕੇ ਫਿਰ ਉਹਨਾਂ ਨੂੰ ਚੰਡਾ ਭੇਟ ਕਰ ਦਿੰਦੇ ਹਨ।
ਵਾਹਿਗੁਰੂ।
ਚੰਡਾ ਭਾਵ ਅੱਗ ਦੇ ਵਿੱਚ ਸਾੜ ਦਿੰਦੇ ਹਨ, ਪੈਰਾਂ ਦੇ ਵਿੱਚ ਨਹੀਂ ਸੁੱਟਣੇ। ਸੋ ਇਸੇ ਤਰ੍ਹਾਂ ਹੀ ਅੱਜ ਵੀ ਦਲਾਂ ਪੰਥਾਂ ਦੇ ਵਿੱਚ ਜੋ ਗੁਰੂ ਕੀ ਲਾਡਲੀ ਫੌਜ ਵਿਚਰਦੀ ਹੈ, ਉਹ ਇਸੇ ਤਰ੍ਹਾਂ ਹੀ ਬਿਨਾਂ ਸ਼ੀਸ਼ਾ ਦੇਖੇ ਅਤੀ ਸੁੰਦਰ ਦਮਾਲੇ ਝੁਲਾ ਲੈਂਦੇ ਹਨ। ਗੱਜ ਗੱਜ ਕਰੇ ਜਾਵੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਮੈਂ ਭਾਈ ਸ਼ੇਰ ਸਿੰਘ ਜੀ, ਸੰਗਤ ਜੀ ਇੱਕੋ ਇੱਕੋ ਬੇਨਤੀ ਸੰਗਤ ਜੀ, ਇੱਕ ਵਾਰੀ ਜੈਕਾਰਾ ਇੰਨੀ ਉੱਚੀ ਆਵਾਜ਼ ਪਤਾ ਚੱਲ ਜੇ ਰਾਜਵੀਰ ਸਿੰਘ ਬਗੈਰ ਚੁਗਲ ਤੋਂ ਦਮਾਲਾ ਸਜਾਉਂਦੇ ਆ।
ਬਹੁਤ
ਸੰਗਤ ਨੂੰ ਇਹ ਬੇਨਤੀ ਕਰਦਾ ਕਿ ਇੱਕ ਵਾਰੀ ਗੱਜ ਕੇ ਜੈਕਾਰੇ ਦਾ ਜਵਾਬ ਦੇ ਦਿਓ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਗੁਰਮੁਖ ਪਰਿਵਾਰਾਂ ਨੇ ਸਿੰਘ ਨੂੰ ਮਾਇਆ ਦਾਨ ਕਰਕੇ, ਮਾਇਆ ਭੇਟ ਕਰਕੇ ਜੋ ਹੌਸਲਾ ਵਧਾਈ ਕੀਤੀ ਹਨ ਗੁਰੂ ਸਾਹਿਬ ਜੀ।
ਚਮਕੌਰ ਸਾਹਿਬ ਦਾ ਭਾਈ ਬਘੇਲ ਸਿੰਘ ਜੀ ਕਹਿੰਦੇ ਚਮਕੌਰ ਸਾਹਿਬ ਦਾ ਇਤਿਹਾਸ ਸੁਣਾਉਣਾ ਮਾੜਾ ਜਿਹਾ ਗੱਜ ਕੇ ਜਰਾ।
ਆ ਪੂਰੀ ਤਰ੍ਹਾਂ ਹੈ ਮਹਾਰਾਜ ਕਲਗੀਧਰ ਪਾਤਸ਼ਾਹ। ਪਹਿਲਾਂ ਮੈਂ ਇੱਕ ਵਾਰ ਮਤਲਬ ਕਿ ਮੈਂ ਉੱਥੋਂ ਸ਼ੁਰੂ ਕਰਾਂਗਾ, ਇੱਕ ਵੀਡੀਓ ਬੜੀ ਚੱਲ ਰਹੀ ਆ। ਉਹ ਕਹਿੰਦੇ ਪਾਕਿਸਤਾਨ ਦੇ ਵਿੱਚ ਇੱਕ ਬੰਦੇ ਨੂੰ ਬੜੀਆਂ ਗੋਲੀਆਂ ਮਾਰੀਆਂ ਤੇ ਕਹਿੰਦੇ ਉਹ ਜਾਂਦੇ ਵਕਤ ਕਹਿੰਦਾ ਮੈਂ ਭੱਜਾਂਗਾ ਨਹੀਂ। ਸਤਾਰਾਂ ਘੰਟੇ ਲੜਿਆ ਉਹ। ਤੇ ਇੱਕ ਬਾਬਾ ਮਾਧੋ ਚਾਲ ਯੋਧਾ ਆ ਚੁਰਾਸੀ ਦੇ ਵਿੱਚ ਯੋਧੇ ਨੇ ਪੂਰਾ ਕਰਕੇ ਯੋਧੇ ਨੇ ਕਹਿੰਦੇ ਤਾਬੜ ਤੋੜ ਗੋਲੀਆਂ ਇਦਾਂ ਚੱਲਦੀਆਂ ਜਿੱਦਾਂ ਪਤਾ ਨਹੀਂ ਮੀਂਹ ਪੈਂਦਾ ਹੋਵੇ। ਕਹਿੰਦੇ ਯੋਧਾ ਦੌੜਿਆ ਨਹੀਂ। ਫਿਰ ਕਲਗੀਧਰ ਪਾਤਸ਼ਾਹ ਦੀ ਬਾਣੀ ਪੜ੍ਹਦਾ ਹੀ ਚੰਡੀ ਦੀ, ਆ ਦੌੜਿਆ ਨਹੀਂ ਤੇ ਉਹਨਾਂ ਨੂੰ ਦੇਖ ਕੇ ਚਾਅ ਚੜ੍ਹ ਜਾਂਦਾ। ਹੁਣ ਮੈਂ ਚਮਕੌਰ ਸਾਹਿਬ ਦੇ ਸ਼ਹੀਦਾਂ ਦੀ ਗੱਲ ਸੁਣਾਵਾਂਗਾ। ਕਹਿੰਦੇ ਚਮਕੌਰ ਸਾਹਿਬ ਨੂੰ ਜਦੋਂ ਘੇਰਾ ਪੈ ਗਿਆ ਦਸ ਲੱਖ ਫੌਜਾਂ ਦਾ, ਕਹਿੰਦੇ ਇੱਧਰ ਤਿਆਰ ਪਰ ਤਿਆਰ ਸਿੰਘ ਚਾਲੀ, ਕਹਿੰਦੇ ਇਹਨਾਂ ਦੀ ਅੱਖਾਂ ਵਿੱਚ ਵਾ ਬੁੱਲ ਪੜ ਕੇ ਕਰਕੇ ਯੋਧਾ ਕਹਿੰਦੇ ਕਰ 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 ਕਰਦੀਆਂ ਬਿਜਲੀਆਂ ਖੜਕਦੀਆਂ, ਕਹਿੰਦਾ ਤੇ ਮੀਂਹ ਪੈਂਦਾ ਮੱਠਾ ਮੱਠਾ। ਕਹਿੰਦਾ ਯੋਧਾ ਡਰਦੇ ਨਹੀਂਗੇ। ਉਹ ਯੋਧੇ ਕਹਿੰਦੇ ਚਾਲੀ ਲੱਖ, ਮਤਲਬ ਕਿ ਚਾਲੀ ਲੱਖ ਫੌਜ ਹੋ ਗਈ, ਸਵਾ ਲੱਖ ਦੇ ਬਰਾਬਰ ਜਿਹੜਾ ਇੱਕ ਸਿੰਘ ਆ। ਇੱਕ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅੰਮ੍ਰਿਤ ਛਕਾਇਆ ਨਾ, ਤੇ ਮਹਾਰਾਜ ਕਹਿੰਦੇ ਕਿ ਚਾਲੀ ਲੱਖ ਦੇ ਬਰਾਬਰ ਆ ਇੱਕ ਸਿੰਘ, ਸਵਾ ਲੱਖ ਦੇ ਬਰਾਬਰ ਆ। ਤੇ ਉੱਤੇ ਚਾਲੀ ਸਿੰਘ ਆ ਜੀ ਉਹਦੇ ਕਰਕੇ ਕਹਿੰਦੇ ਜਦੋਂ ਜੈਕਾਰੇ ਛੱਡੇ ਨਾ ਉਹਨਾਂ ਨੇ ਕਿ ਦਸ ਲੱਖ ਫੌਜਾਂ ਨੇ ਕਿ ਘੇਰਾ ਪਾ ਲਿਆ, ਉਹਨਾਂ ਨੂੰ ਚਾਅ ਚੜ੍ਹ ਗਿਆ। ਕਹਿੰਦੇ ਚਾਅ ਇੰਨਾ ਕੁ ਚੜ੍ਹਿਆ ਕਿ ਯੋਧਿਆਂ ਨੂੰ ਆ ਮੱਥੇ ਤੇ ਕਰਕੇ ਕਹਿੰਦੇ ਉਹ ਦੇਖਦੇ ਨੇ, ਕਹਿੰਦੇ ਆਹ ਵਾਹ ਉਹ ਯੋਧੇ ਉਹ ਅੱਜ ਸ਼ਹੀਦ ਹੋਣਾ ਜੇ। ਇਹ ਹੱਸਣ ਵਾਲੀ ਗੱਲ ਨਹੀਂ, ਇਹ ਕਲਗੀ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਆ। ਜਿਨ੍ਹਾਂ ਨੇ ਦੇਖਿਆ ਨਾ, ਜਿਨ੍ਹਾਂ ਨੂੰ ਢਾਲਾਂ ਖੜਕਦੀਆਂ ਦੇਖ ਲਈਆਂ, ਜਿਹਨੂੰ ਰਾਤ ਨੂੰ ਸੁੱਤਿਆਂ ਨੂੰ ਉਹ ਚਮਕੌਰ ਸਾਹਿਬ ਦੇ ਸ਼ਹੀਦ ਦਿਖਦੇ ਨੇ, ਇਹ ਉਹੀ ਸੁਣਾਉਣਗੇ ਤੁਹਾਨੂੰ ਇਤਿਹਾਸ। ਐ ਕਰਕੇ ਜੋਧਾ ਬਲੀ ਬਲਵਾਨ ਕਹਿੰਦੇ ਪਹਿਲਾ ਜਥਾ ਲੈ ਕੇ ਕਲਗੀਧਰ ਪਾਤਸ਼ਾਹ ਆਏ ਯੋਧੇ ਆ ਪਰ ਚੜ੍ਹ ਕੇ ਦੇਖ ਰਹੇ ਨੇ। ਕਹਿੰਦੇ ਖਵਾਜਾ ਮਰਦੂਦ, ਹੁਣ ਸੁਣਿਓ ਖਵਾਜਾ ਮਰਦੂਦ, ਮਹਾਰਾਜ ਜਬਰਨਾਮੇ ਵਿੱਚ ਲਿਖਿਆ ਖਵਾਜਾ ਮਰਦੂਦ ਨਹੀਂ, ਇਹ ਗਰਦੂਦ ਏ, ਇਹ ਜੰਗ ਤੋਂ ਨੱਸ ਗਿਆ। ਕਹਿੰਦਾ ਉਹ ਕੰਧ ਦੇ ਪਿੱਛੇ ਲੁਕਿਆ। ਕਹਿੰਦਾ ਜਦੋਂ ਯੋਧੇ ਲੜਦੇ ਨੇ ਨਾ ਫਿਰ, ਕਹਿੰਦੇ ਜਦੋਂ ਐਸ ਕਰਕੇ ਚੋਟੀ ਦੇ ਯੋਧੇ ਹੁਣ ਚੋਟੀ ਦੇ, ਇਹ ਨਹੀਂ ਲੰਗੜ ਬੁੱਗੜ ਗਾਣਿਆਂ ਤੇ ਲਾ ਕੇ ਤੇ ਮੈਂ ਯੋਧਾ ਵਾਂ, ਇਹ ਉਹ ਨਹੀਂ। ਉਹ ਯੋਧੇ ਨਾ ਆਹ ਦੇਖਦੇ ਨੇ ਯੋਧੇ ਅੱਖਾਂ ਨਾਲ ਨਾ, ਉਹਨਾਂ ਦੀਆਂ ਅੱਖਾਂ ਨੂੰ ਐਨਕਾਂ ਨਹੀਂ ਲੱਗੀਆਂ ਸੀਗੀਆਂ, ਐਡੀਆਂ ਬਾਜ ਵਰਗੀਆਂ ਅੱਖਾਂ। ਕਹਿੰਦੇ ਦਸ ਲੱਖ ਦੇ ਐਂਡ ਦਾ ਜਰਨੈਲ ਵੀ ਦੇਖ ਲਿਆ। ਇੱਕ ਮੈਂ ਹੁਣ ਇਤਿਹਾਸ ਸੁਣਾਵਾਂਗਾ ਹੋਰ। ਕਹਿੰਦੇ ਜਿਸ ਸਮੇਂ ਭਾਈ ਬਚਿੱਤਰ ਸਿੰਘ ਨੂੰ ਚਾਅ ਚੜਿਆ ਨਾ, ਗਲ ਵਿੱਚ ਪੱਲੂ ਪਾ ਕੇ ਕਿ ਮਹਾਰਾਜ ਆਪ ਜੀ ਜੋ ਮਰਜ਼ੀ ਕਰਾ ਸਕਦੇ ਹੋ। ਦੁਨੀ ਚੰਦ ਨੂੰ ਪੈ ਗਿਆ ਭਾਜੜਾਂ। ਦੁਨੀ ਚੰਦ ਸੋਚੇ ਕਿ ਮੈਂ ਹੁਣ ਲੋਹਗੜ੍ਹ ਦੇ ਕਿਲੇ ਦੇ ਵਿੱਚ ਮੇਰਾ ਸਰੀਰ ਵੱਡਾ, ਹਾਥੀ ਉਸ ਤੋਂ ਵੱਡਾ ਟੱਲਾ। ਕਹਿੰਦੇ ਟੱਲ, ਕਹਿੰਦੇ ਟੱਲ ਪੱਥਰ ਹੋਵੇ ਬੜਾ ਵੱਡਾ। ਕਹਿੰਦੇ ਹਾਥੀ ਦੇਖ ਨੂੰ ਤੇ ਉਹ ਸੋਚੇ ਦੁਨੀ ਚੰਦ ਕਿ ਮੈਂ ਹੁਣ ਭੱਜ ਹੀ ਜਾਵਾਂ ਤੇ ਵਧੀਆ ਗੱਲ ਆ। ਦੁਨੀ ਚੰਦ ਭੱਜਿਆ। ਆ ਕਲਗੀਧਰ ਪਾਤਸ਼ਾਹ ਨੂੰ ਪਤਾ ਲੱਗਾ ਕਿ ਦੁਨੀ ਚੰਦ ਨਿਕਲ ਗਿਆ ਜੇ। ਆ ਕਲਗੀਧਰ ਪਾਤਸ਼ਾਹ ਬੇਪਰਵਾਹ, ਮਹਾਰਾਜ ਕਿਸੇ ਦੀ ਪਰਵਾਹ ਨਹੀਂ ਕਰਦਾ ਜੀ। ਰਹਿਣਾ ਰਵੋ, ਨਹੀਂ ਤਾਂ ਜਾਵੋ, ਦਰਵਾਜ਼ੇ ਖੁੱਲੇ ਨੇ। ਜਿਹੜਾ ਮੇਰੇ ਨਾਲ ਲੜਨਗੇ, ਜਿਹੜਾ ਮੇਰੇ ਨਾਲ ਖੜੇਗਾ, ਤੇ ਮੈਂ ਉਹਨਾਂ ਦੇ ਨਾਲ ਸੱਚਖੰਡ ਵਿੱਚ ਜਾਵਾਂਗਾ। ਕਿੱਦਾਂ ਕਹਿੰਦੇ ਨਾ ਪਾਕਿਸਤਾਨ ਦੇ, ਸੁਣਿਓ ਇਹ ਗੱਲਾਂ ਸੁਣਨ ਵਾਲੀਆਂ ਜੇ। ਉਹ ਕਈ ਕਹਿੰਦੇ ਆ ਗੱਲ ਨਾ ਬੋਲ, ਗਰਮ ਗੱਲਾਂ ਨਾ ਬੋਲ। ਕਹਿੰਦੇ ਪਾਕਿਸਤਾਨ ਕੋਈ ਬੰਦਾ ਸ਼ਹੀਦ ਹੋਵੇ ਨਾ ਮਰੇ ਤੇ ਉਹਨੂੰ ਕਹਿੰਦੇ ਜੰਨਤ ਮਿਲਦੀ ਏ। ਨਾ ਨਾ ਨਾ, ਇੱਧਰ ਕਲਗੀਧਰ ਪਾਤਸ਼ਾਹ ਦੇ ਯੋਧਿਆਂ ਦੀਆਂ ਇਹ ਸੱਚਖੰਡ ਦੇ ਦਰਵਾਜ਼ੇ ਕਰਕੇ ਖੁੱਲੇ ਹੋਏ ਨੇ। ਕਹਿੰਦੇ ਤੇ ਪੌੜੀਆਂ ਦੇਖ ਰਹੀਆਂ ਨੇ। ਕਹਿੰਦੇ ਯੋਧੇ ਤਿਆਰ ਪਰ ਤਿਆਰ ਹੋ ਗਏ। ਕਹਿੰਦੇ ਜੰਗ ਵਿੱਚ ਜੂਝਣ ਨੂੰ ਤਿਆਰ ਹੋਏ ਪਏ ਨੇ। ਕਹਿੰਦੇ ਪਹਿਲਾਂ ਲੋਹਗੜ੍ਹ ਨੂੰ ਜਦੋਂ ਪਹਾੜੀਆਂ ਦੇ ਨਾਲ ਜਦੋਂ ਵਾਹ ਪਿਆ ਨਾ, ਇਹ ਇਤਿਹਾਸ ਸੁਣਨ ਵਾਲਾ ਜੇ। ਅੱਜ ਵੀ ਲੋਹਗੜ੍ਹ ਦੇ ਵਿੱਚ ਪਹਾੜੀਆਂ ਨੂੰ ਯਾਦ ਆ ਕਿ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਉਹਨਾਂ ਨੂੰ ਪਤਾ ਜੇ। ਨਹੀਂ ਬਾਬਾ ਜੀ ਦੋ ਮਿੰਟ ਹੁਣ ਸ਼ੁਰੂ ਹੋ ਲੈਣ ਦਿਓ, ਹੁਣ ਮੈਂ ਰੁਕਣਾ ਨਹੀਂਗਾ, ਮੈਂ ਸੁਣਾਉਣਾ ਜੇ ਮਹਾਰਾਜ ਦਾ ਇਤਿਹਾਸ ਪੂਰਾ। ਜੇ ਮਹਾਰਾਜ ਕਲਗੀਆਂ ਬਾਬਾ ਜੀ ਟੋਕੋ ਨਾ, ਖੇਡ ਫਿਰ ਟੁੱਟ ਜਾਂਦੀ ਜੇ ਮਹਾਰਾਜ ਨਾਲ। ਹੁਣ ਸੁਣਿਓ, ਲੋਹਗੜ੍ਹ ਦੇ ਵਿੱਚ ਭਾਈ ਬਚਿੱਤਰ ਸਿੰਘ ਜਦੋਂ ਆਏ, ਲੋਹਗੜ੍ਹ ਦੇ ਵਿੱਚ ਪ੍ਰਵੇਸ਼ ਹੁੰਦੇ ਨੇ ਤੇ ਭਾਈ ਸ਼ੇਰ ਸਿੰਘ ਨੂੰ ਪਤਾ ਹੀ ਕਹਿੰਦੇ ਨੇ, ਪਹਿਲਾਂ ਗੋਲੀਆਂ ਚਲਾਣੇ ਤਾਬੜ ਤੋੜ, ਆਹ ਤੇ ਕਿਰਪਾਨਾਂ ਖੜਕ ਗਈਆਂ, ਰਾਮ ਜੱਗੇ ਚੱਲ ਰਹੇ ਨੇ ਭਾਊ, ਰਾਮ ਜੱਗੇ ਚੱਲ ਰਹੇ ਨੇ, ਪੂਰੇ ਤਿਆਰ ਪਰ ਤਿਆਰ ਹੋ ਗਏ ਯੋਧੇ ਤੇ ਕਲਗੀਧਰ ਪਾਤਸ਼ਾਹ ਦਾ ਨਾਮ ਲੈ ਰਹੇ ਨੇ। ਭਾਈ ਬਚਿੱਤਰ ਸਿੰਘ ਪਤਾ ਹੀ ਕਹਿੰਦਾ, ਕਹਿੰਦਾ ਤੁਹਾਡਾ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨਾਲ ਆਪਣੀ ਜਿੱਤ ਹੋਵੇਗੀ। ਤੇ ਕਲਗੀਧਰ ਪਾਤਸ਼ਾਹ ਦੇ ਸਨਮੁਖ ਹੋਇਆ ਭਾਈ ਬਚਿੱਤਰ ਸਿੰਘ। ਇਹਨੇ ਆਪਣੇ ਹਿਰਦੇ ਵਿੱਚ ਸੋਚਿਆ ਕਿ ਮੈਨੂੰ ਬਾਦਸ਼ਾਹ ਜੇ ਆਗਿਆ ਦੇ ਦੇਣ, ਘੋੜੇ ਤੇ ਚੜ੍ਹ ਕੇ ਮੈਂ ਹਾਥੀ ਦਾ, ਕਹਿੰਦਾ ਪਹਾੜ ਜਿੰਨਾ ਹਾਥੀ ਐ ਬਰਛੇ ਨਾਲ ਠੋਕ ਦਿਆਂਗਾ। ਕਹਿੰਦਾ ਇਹ ਮਹਾਰਾਜ ਕੋ ਆਗਿਆ ਲੈ ਕੇ ਮਹਾਰਾਜ ਨੂੰ ਤਹਿਖਾਨੇ ਵਿੱਚ ਲੈ ਕੇ ਗਏ, ਆਪਣੀਆਂ ਢਾਲਾਂ ਪਵਾਈਆਂ, ਕਿਰਪਾਨਾਂ ਪਵਾਈਆਂ, ਇਹ ਯੋਧੇ ਤਿਆਰ ਬਰ ਤਿਆਰ ਹੋ ਗਏ। ਇਹ ਭਾਈ ਉਦੇ ਸਿੰਘ ਨੇ ਕਹਿੰਦਾ ਕੇਸਰੀ ਚੰਦ ਲੱਖਾਂ ਦੀ ਫੌਜ, ਕੇਸਰੀ ਚੰਦ ਕਹਿੰਦਾ ਕਹਿੰਦਾ ਗੁਰੂ ਸਾਹਿਬ ਜੀ ਦੇ ਨਾਲ ਤੇ ਥੋੜੇ ਸਿੰਘ ਆ, ਮੇਰੇ ਨਾਲ ਲੱਖਾਂ ਦੇ ਸਿੰਘ ਆ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ, ਮੈਂ ਪੂਰਾ ਇਤਿਹਾਸ ਸੁਣਾਉਣਾ ਜੀ। ਗੁਰੂ ਸਾਹਿਬ ਆ ਗਏ ਤਾਂ ਸਤਿਕਾਰ ਵੀ ਜ਼ਰੂਰੀ ਆ। ਨਹੀਂ ਸਤਿਕਾਰ ਵੀ।
ਬਾਅਦ ਚ ਬਘੇਲ ਸਿੰਘ ਜੀ ਪਾਲਕੀ ਸਾਹਿਬ ਤੋਂ ਬਾਅਦ ਫੇਰ ਸਮਾਂ ਦੇਵਾਂਗੇ। ਸਤਿਗੁਰੂ ਸਾਹਿਬ ਜੀ ਦੀ ਪਾਲਕੀ ਆ ਗਈ। ਪਾਲਕੀ ਸਾਹਿਬ ਸਤਿਗੁਰੂ ਸਾਹਿਬ ਜੀ ਦਾ ਅਦਬ ਸਤਿਕਾਰ ਮੁੱਖ ਰੱਖਦਿਆਂ ਹੋਇਆਂ ਸਾਰਿਆਂ ਦਾ ਚਿਹਰਾ ਪਾਲਕੀ ਸਾਹਿਬ ਵੱਲ ਹੋ ਜਾਵੇ। ਗੁਰੂ ਸਾਹਿਬ ਜੀ ਨੂੰ ਪਿੱਠ ਨਾ ਦਿਖਾਈਏ, ਸਾਰੇ ਚਿਹਰਾ ਉਧਰ ਨੂੰ ਕਰ ਲਈਏ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ।
ਕਾਲ
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰੇ ਗਜਾਵੇ, ਸਿੰਘ ਸਾਹਿਬ ਕਲਗੀਧਰ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਆ ਦਰਬਾਰ ਦਮਨ ਦਰਬਾਰ ਸ੍ਰੀ ਸਰਵ ਮਹਾਰਾਜ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪਾਲਕੀਆਂ ਫੌਜਾਂ ਦੇ
ਸਤਿਗੁਰੂ ਰੱਖਿਓ ਬਿਰਦ ਬਾਣੇ ਦੀ ਲਾਜ, ਅਟਿਆ ਤਬਿਆ ਸ਼ਹੀਦ ਸਿੰਘ। ਸਤਿਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਆ ਤਿਆਰ ਬਰ ਤਿਆਰ, ਤੁਹਾਡੀ ਫਤਿਹ।
ਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ ਸਿੰਘ ਸਾਹਿਬ ਬਾਬਾ ਹਨੂਮਾਨ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸਿੰਘ ਸਾਹਿਬ ਕਲਗੀਧਰ ਜੀ ਨੂੰ ਭਾਵੇ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸ੍ਰੀ ਆ ਦਰਬਾਰ ਦਮਨ ਦਰਬਾਰ ਸ੍ਰੀ ਸਰਵ ਦਰਬਾਰ ਮਹਾਰਾਜ ਜੀ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਲੋਹਗੜ੍ਹ ਦੇ ਸ਼ਹੀਦਾਂ ਦੇ ਮਨ ਨੂੰ ਪਾਵੇ। ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸ੍ਰੀ ਚਮਕੌਰ ਸਾਹਿਬ ਜੀ ਦੇ ਸ਼ਹੀਦ ਸਿੰਘਾਂ ਨੂੰ ਪਾਵੇ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬੇ ਉਦੈ ਸਿੰਘ ਜੀ ਨੂੰ ਭਾਵੇ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸਿੰਘ ਸਾਹਿਬ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਦੇ ਮਨ ਨੂੰ ਪਾਵੇ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਸਿੰਘ ਸਾਹਿਬ ਬਾਬਾ ਜੁਝਾਰ ਸਿੰਘ ਸਾਹਿਬ ਜੀ ਦੇ ਮਨ ਨੂੰ ਪਾਵੇ।
ਓ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬਾ ਜੀਵਨ ਕੌਰ ਜੀ ਨੂੰ ਭਾਵੇ। ਬਾਕੀਆਂ ਫੌਜਾਂ ਦੇ ਮਾਲਕ।